ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਵਹਿੜਾਂ ਤੇ ਇੱਕ ਝੋਟੀ ਆ। ਸੋ ਇਸ ਵਾਰ ਸਾਰੇ ਪਸ਼ੂ ਆ। ਆਪਾਂ ਪਹੁੰਚੇ ਆ ਵੀਰ ਵਿਸ਼ਾਲ ਦੇ ਕੋਲ, ਕਰਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ। ਇਹ ਵੀਰ ਜੀ ਹਾਂ, ਕਿਰਪਾ ਵਾਹਿਗੁਰੂ ਦੀ।
ਹਾਂਜੀ, ਹੋਰ ਸੁਣਾਓ, ਵਧੀਆ? ਵੀਰ ਕਿਰਪਾ ਹੀ ਚਾਹੀਦੀ ਗੁਰੂ ਰਾਮਦਾਸ ਦੀ।
ਤੇ ਭਾਜੀ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਵਿਸ਼ਾਲਦੀਪ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਸਤਾਈ ਬਿਆਸੀ ਛਿਆਨਵੇਂ।
ਠੀਕ ਹੈ ਜੀ।
ਹਾਂਜੀ।
ਤੇ ਝੋਟੀ ਵੀ ਲੈਂਦੀ ਅੱਜ?
ਝੋਟੀ ਵੀ ਲੈਣਤੀ ਵੀਰ ਜੀ, ਵੇਖ ਲਓ ਕਰਤੀ ਵੀਰ ਭੈਣਾਂ ਦੀ ਡਰਾਮ ਡਿਮਾਂਡ।
ਠੀਕ ਹੈ ਜੀ। ਠੀਕ ਹੈ, ਪੂਰੀ ਡਿਮਾਂਡ ਕਰਤੀ ਆ।
ਹਾਂਜੀ।
ਲਓ ਜੀ, ਬਾਈ ਨੇ ਝੋਟੀ ਵੀ ਲੈਂਦੀ ਤੇ ਇਹ ਤੋਂ ਸ਼ੁਰੂਆਤ ਕਰ ਲਈਏ ਫਿਰ ਅੱਜ, ਹਨਾ?
ਇਹ ਤੋਂ ਕਰ ਲਈਏ ਜੱਗੇ ਵੀਰ।
ਤੇ ਦੱਸਿਓ ਇਹਦੇ ਬਾਰੇ ਕੀ ਡਿਟੇਲ ਇਹਦੀ।
ਜੱਗੇ ਵੀਰ ਜੀ ਦੂਜਾ ਸੂਆ ਜੇ।
ਠੀਕ ਹੈ ਜੀ।
ਹਾਂਜੀ, ਤੇ ਇਹ ਆਪਣੇ ਰਿਸ਼ਤੇਦਾਰਾਂ ਕੋ ਆਈ ਆ।
ਅੱਛਾ ਜੀ।
ਹਾਂਜੀ। ਇਹ ਆਪਣੇ ਭੂਆ ਕੋ ਆਈ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ।
ਤੇ ਦੂਜਾ ਸੂਆ ਜੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਜਦੋਂ ਸ਼ਹੀਦੀ ਦਿਹਾੜੇ ਨਹੀਂ ਸੀ, ਡੇਢ ਕੁ ਮਹੀਨਾ ਹੋ ਗਿਆ ਸ਼ਹੀਦੀ ਦਿਹਾੜਿਆਂ ਨੂੰ, ਉਦੋਂ ਕੁ ਸੂਈ ਸੀ।
ਹਾਂਜੀ। ਹਾਂਜੀ ਹਾਂਜੀ, ਇੰਨਾ ਕੁ ਹੋਇਆ। ਅੱਛਾ ਜੀ।
ਤੇ ਤੁਹਾਨੂੰ ਪਤਾ ਠੰਡ ਬੜੀ ਪਈ ਤੇ ਬੱਚੇ ਮਰ ਗਏ ਆ।
ਠੰਡ ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਤੇ ਉਹ ਵੇਖੋ ਬੂਸ਼ੀ ਵਿਖਾ ਦਿਓ, ਮਗਰ ਕੱਟਾ ਸੀ ਉਂਝੇ ਦੇ।
ਠੀਕ ਆ ਜੀ, ਆਹ ਵਾਲੀ। ਠੀਕ ਆ ਜੀ, ਮੇਲ ਕਾਫ ਸੀ ਪਰ ਮਰ ਗਿਆ ਵਾ।
ਤੇ ਹਾਂਜੀ, ਤੇ ਬੂਸ਼ੀ ਤੇ ਮੈਂ ਉਦੋਂ ਆਪਣੇ ਕੋਲ ਤੇ ਜੱਗੇ ਵੀਰ ਉਹਨਾਂ ਦੇ ਘਰ ਹੈਗਾ ਸੀ ਨੌਂ ਕਿਲੋ ਚੋ ਕੇ ਲਿਆਏ ਆ।
ਤੇ ਕਿੰਨਾ ਦੁੱਧ ਹੋਣਾ ਇਸ ਟਾਈਮ ਤਿਆਰ? ਅੱਛਾ ਜੀ।
ਹੁਣ ਤੁਹਾਨੂੰ ਪਤਾ ਵੀ ਉੱਪਰੇ ਥਾਂ ਕਰਕੇ ਨਾ ਥੋੜੀ ਜਿਹੀ ਸਾਂਭ ਸੂਮ ਨਹੀਂ ਐਡੀ ਹੋਈ ਉਹ ਸਾਡੇ ਕੋਲ ਵੀ ਤੇ ਉਹਨਾਂ ਕੋਲ ਨਹੀਂ ਹੋਈ।
ਠੀਕ ਆ।
ਹੁਣ ਆਪਣੇ ਕੋਲ ਦੁੱਧ ਇੱਥੇ ਮੌਕੇ ਤੇ ਸੱਤ ਕਿਲੋ ਠੰਡਾ ਕਰਕੇ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਲਓ ਜੱਗੇ ਵੀਰ।
ਲਓ ਜੀ, ਜੈਡ ਬਲੈਕ ਤੇ ਕੱਦ ਕਾਠ ਜਿਹੜਾ ਵੱਡਾ ਆ ਗਿਆ ਵਾ। ਸੂਆ ਦੂਸਰਾ ਸੂਈ ਯਾਰ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਸੂਈ ਨੂੰ ਬਾਈ ਕਹਿੰਦਾ ਕਿ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਤੇ ਦੁੱਧ ਉੱਥੇ ਨੌ ਸੀ, ਪਰ ਹੁਣ ਇੱਥੇ ਥੋੜ੍ਹਾ ਜਿਹਾ ਫਰਕ ਪਾ ਗਿਆ। ਉੱਪਰੇ ਥਾਂ ਤੇ ਚਲੋ ਥੋੜ੍ਹਾ ਬਹੁਤਾ ਹੋ ਜਾਂਦਾ ਉਨੀ ਇੱਕੀ ਦਾ ਫਰਕ।
ਹਾਂਜੀ।
ਤੇ ਚਲੋ ਜਿਹੜਾ ਵੀਰ ਭਰਾ ਲੈ ਗਿਆ, ਦਿਲ ਲਾ ਗਈ ਤਾਂ ਦੁੱਧ ਚੰਗਾ ਕਰ ਜੂਗੀ।
ਜੱਗੇ ਵੀਰ ਝੋਟੀ ਚੰਗੀ ਸਾਂਭ ਕਰਾਂਗੇ ਨਾ ਦੁੱਧ ਨੌਂ ਕਿਲੋ ਦੀ ਆ ਜਾਊਗੀ।
ਹਾਂਜੀ। ਠੀਕ ਆ।
ਹਾਂਜੀ।
ਲਓ ਜੀ, ਸਾਂਭਣ ਵਾਲਾ ਭਰਾ ਖੜੇ ਤੇ।
ਹਲੇ ਤੇ ਤਾਜੀ ਇੱਕ ਹਿਸਾਬ ਦੀ ਕਰਮਾਂ ਵਾਲੀ।
ਠੀਕ ਆ, ਠੀਕ ਆ।
ਹਾਂਜੀ। ਉਂਝ ਵੀ ਰਾਜੀ ਬਾਜੀ ਵੱਡੀ ਮੈਂ ਆ।
ਲਓ ਜੀ, ਥਣਾਂ ਦਾ ਆ ਪੂਛ ਪੂਛ ਫੜਿਓ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਈਏ।
ਲੱਗੋ ਲਓ ਜੱਗੇ ਵੀਰ, ਮਗਰੋਂ ਵੀ ਬੜੀ ਆ।
ਲਓ ਡਰਦੀ ਆ ਥੋੜ੍ਹਾ ਜਿਹਾ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਚੱਡਾ ਸਾਫ਼ ਆ ਤੇ ਥਣ ਵੀ ਕੱਲਾ ਕੱਲਾ ਲੱਗਾ ਤੇ ਚਵਾਈ ਦੀ ਵੀ ਐਨ ਇੱਕ ਨੰਬਰ ਆ।
ਚਵਾਈ ਬੜੀ ਜੱਗੇ ਵੀਰ। ਹਾਂਜੀ।
ਮੁੱਲ ਵੀਰ ਜੀ ਦਾ ਕਿੰਨਾ ਕੁ ਜੇ?
ਮੁੱਲ ਤੇ ਮੇਰਾ ਇਰਾਦਾ ਕਰ ਦਈਏ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਪੈਂਹਠ, ਚਲੋ ਵੇਖ ਲਾ, ਕਰਦੇ ਜਾਇਜ਼ ਜੇ ਕਰ ਦਈਏ ਖੁੱਲ੍ਹਾ ਹੀ।
ਪੈਂਹਠ ਕਰ ਦਈਏ, ਕਰ ਦਈਏ ਮਾਨਤਾਨ। ਕਿੰਨੇ ਦੀ ਕਰ ਦਈਏ?
ਸੱਠ ਅੰਦਰ ਕਰੀਏ, ਕਰ ਦਈਏ, ਚਲੋ ਕੋਈ ਸਾਂਭ ਲੂਗਾ ਭਰਾ।
ਸੱਠ ਅੰਦਰ ਧੱਕਾ ਹੋਏ ਨਾ ਜੀ, ਧੱਕਾ ਹੋਏ ਨਾ ਜੀ।
ਹਾਂਜੀ,
ਕਿੰਨੇ ਦੀ ਕਰ ਦਈਏ ਸਰ? ਹਜ਼ਾਰ ਰੁਪਈਆ ਕਰ ਦਈਏ।
ਵੇਖ ਲਾ ਫਿਰ ਜਿੱਥੇ ਕਿ ਛੱਡਣੀ।
ਹਾਂ ਨਾ ਜੀ।
ਕਿ ਕਿੰਨੇ ਦੀ ਚੁਰੰਜਾ ਦੀ ਕਿਹਾ ਸੀ ਨਾ ਆਹ ਕੋਈ ਨਹੀਂ, ਨਹੀਂ ਧੱਕਾ ਹੋਇਆ ਯਾਰ।
ਕਰੀਏ ਜਾਇਜ਼ ਜਿਹਾ ਫਿਰ ਵੀਰ ਜੀ।
ਛੋਟਾ ਜਿਹਾ ਕਰ ਦਈਏ ਡੈਡ, ਹੁਣ ਛੋਟਾ ਜਿਹਾ ਮੁੱਲ ਪਾ ਦਈਏ ਕਿ
ਹਾਂਜੀ ਹਾਂਜੀ, ਬਿਲਕੁਲ ਜਿਹੜਾ ਨਾਰਮਲ ਹੋਵੇ।
ਪਚਵੰਜਾ ਹਜ਼ਾਰ ਦੀ। ਹਾਂ ਨਾ, ਹਾਂ ਕਰਾਲਾ ਮਾਂ ਦਾ ਕਰਾਉਣਾ ਤੇ ਚੱਲ ਯਾਰ ਜੱਗੇ ਵੀਰ ਤੂੰ ਕਹਿ ਤੇ ਹਜ਼ਾਰ ਛੱਡਤਾ ਈ, ਪਰ ਝੋਟੀ ਚੰਗੀ ਓ, ਜਾਇਜ਼ ਹੀ ਆ।
ਪਚਵੰਜਾ ਦੀ, ਚੱਲ ਹਜ਼ਾਰ ਹੋਰ ਛੱਡ ਦੇ, ਚੁਰੰਜਾ ਦੀ ਆ। ਠੀਕ ਹੈ, ਲਓ ਜੀ ਚੁਰੰਜਾ ਹਜ਼ਾਰ ਦੀ, ਤੋਕੜਾਂ ਤੋਂ ਵੀ ਭਾਅ ਜਾਇਜ਼ ਪਾਤਾ ਵੀਰ ਨੇ, ਬਿਲਕੁਲ ਜਾਇਜ਼। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਦੂਜੇ ਨੰਬਰ ਤੇ ਆ ਗਿਆ ਵੀਰ ਜੀ ਤੋਹਫਾ ਹੀ।
ਠੀਕ ਹੈ ਜੀ, ਲਓ ਜੀ ਕ੍ਰੋਸ ਦੇ ਵਿੱਚ ਕੱਦ ਕਾਠ ਚੰਗਾ ਕਿਵੇਂ ਉਨੀ ਪਛਾਣ।
ਵੇਖੋ ਵੱਛੀ ਜੱਗੇ ਵੀਰ, ਜਿੰਨੀ ਗਾਂ ਨੂੰ ਹੈ ਨਾ ਉਨੀ ਪਛਾਣ ਨੂੰ ਨਾ ਆ।
ਠੀਕ ਹੈ, ਲਓ ਜੀ ਚੱਡਾ ਬਹੁਤ ਹੀ ਚੰਗਾ ਵਾ।
ਹਾਂਜੀ, ਦੂਜਾ ਸੂਆ ਜੀ ਜੱਗੇ ਵੀਰ, ਮਗਰ ਵੀ ਵੱਛੀ ਊ, ਡਬਲ ਫਾਇਦਾ,
ਤੇ ਕਿਵੇਂ ਜੀ? ਠੀਕ ਹੈ ਜੀ, ਲਓ ਜੀ ਡਬਲ ਫਾਇਦਾ ਜੀ, ਇਹ ਵੀ ਪਿੱਛੇ ਵੀ ਫੀਮੇਲ ਕਾਫ ਤੇ ਸੂਆ ਦੂਸਰਾ।
ਆਪ ਵੀ ਵੱਡੀ ਰਿਕਾਰਡ।
ਕਿੰਨਾ ਦੁੱਧ?
ਦੁੱਧ ਜੱਗੇ ਵੀਰ ਹੈਗਾ ਸੋਲਾਂ ਕਿਲੋ, ਪੰਦਰਾਂ ਦੀ ਗਰੰਟੀ ਠੰਡਾ ਕਰਕੇ, ਭਾਵੇਂ ਦੋ ਦਿਨ ਤੇ ਭਾਵੇਂ ਤਿੰਨ ਦਿਨ ਚੋਲੇ ਸਾਡੇ ਘਰ, ਤੇ ਕੋਈ ਵੈੜ 'ਚ ਸ਼ੱਕ ਨਹੀਂ ਹੈਗਾ ਵੇ ਆ ਇਹ ਨਾ ਐਡੀ ਕਲਾਲੇ ਐਡੀ ਵੈੜ ਆ ਕੱਦ ਕਾਠ ਵਾਲੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਠੀਕ ਹੈ। ਨਹੀਂ ਨਹੀਂ, ਕੱਦ ਤਕੜਾ ਹੈ, ਕੱਦ ਕਾਠ ਚੰਗਾ ਵਾ।
ਹਾਂਜੀ, ਲਓ ਜੱਗੇ ਵੀਰ, ਸੂਈ ਨੂੰ ਹੋ ਗਿਆ ਜੀ ਵੱਧ ਤੋਂ ਵੱਧ ਬਾਰਾਂ ਤੋਂ ਤੇਰਾਂ ਦਿਨ।
ਇਹ ਖੋਲ ਦਿਓ ਵੀਰ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ ਜੀ, ਲਓ ਜੀ ਬਾਰਾਂ ਤੇਰਾਂ ਦਿਨਾਂ ਦੇ ਆਸ-ਪਾਸ।
ਹਾਂਜੀ, ਫੇਸ ਵਿਖਾ ਜੱਗੇ ਵੀਰ, ਵੇ ਫਾਰਮ ਵਾਲੀ ਵੱਛੀ
ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਫੇਸ ਬਹੁਤ ਹੀ ਸੋਹਣਾ ਆ ਗਿਆ ਤੇ ਪ੍ਰਿੰਟ ਵੀ ਚੰਗਾ ਆ ਗਿਆ ਵਾ।
ਵੇ।
ਕਿੰਨਾ ਚਵਾਈ ਜਾਊਗੀ ਦੁੱਧ?
ਦੁੱਧ ਬਈ ਜੱਗੇ ਵੀਰ ਬਹੁਤਾ ਨਹੀਂ ਕਹਿੰਦੇ, ਵੀਹ ਪਲੱਸ ਚੱਲੂਗੀ।
ਅੱਛਾ ਜੀ,
ਐ ਦਿਲ ਖੁਸ਼ ਕਰ ਦਿੰਦੀ ਆ
ਠੀਕ ਹੈ ਠੀਕ ਹੈ, ਵੀਹ ਤੋਂ ਪਲੱਸ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਬਿਲਕੁਲ ਤਾਜ਼ੀ ਸੂਈ ਆ।
ਜੱਗੇ ਵੀਰ। ਵੱਛੀ ਹੈਗੀ ਕਿ ਨਹੀਂ ਚੀਜ਼?
ਨਹੀਂ ਬਹੁਤ ਹੀ ਜ਼ਿਆਦਾ ਚੰਗੀ ਆ, ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ।
ਹਾਂ ਮੈਂ ਨਾ ਵੱਛੀ ਤੇ ਕਹਿੰਦੀ ਆ ਵੀ ਮੈਂ ਹੀ ਆ ਕਿ ਥਣ ਵੀ ਬੜਾ, ਚਵਾਈ ਬੜੀ ਜੱਗੇ ਵੀਰ, ਮੋਟਰ ਨਹੀਂ ਜਿੱਦਾਂ ਦੀ।
ਠੀਕ ਹੈ, ਥਣ ਵੀ ਜਿਹੜਾ ਚੰਗਾ ਲੱਗਾ। ਹਾਂਜੀ ਹਾਂਜੀ, ਲਓ ਜੀ ਚਵਾਈ ਚੂਰੀ ਐਨ ਇੱਕ ਨੰਬਰ ਆ ਕਰਮ ਵਾਲੀ।
ਵੇ ਵੇ ਵੱਛੀ। ਹਾਂਜੀ,
ਤੇ ਇਹਦਾ ਕਿੰਨਾ ਕੁ ਜੇ ਮੁੱਲ?
ਮੁੱਲ ਤੇ ਜੱਗੇ ਵੀਰ ਕਰਨ ਨੂੰ ਕਰਦੇ ਆ ਪੈਂਹਠ ਹਜ਼ਾਰ ਰੁਪਈਆ, ਪਰ ਤੈਨੂੰ ਪਤਾ ਆਪਾਂ ਐਡਾ ਹੀ ਬਾਦਰਾ ਮੁੱਲ ਛੋਟਾ ਜਿਹਾ ਹੀ।
ਅੱਛਾ ਜੀ, ਠੀਕ ਆ, ਹਾਂਜੀ।
ਤੈਨੂੰ ਪਤਾ ਤੇਰਾ ਭਰਾ ਨਾ ਸਾਰੇ ਆਫਰਾਂ ਹੀ ਲਾਉਂਦਾ ਹੁੰਦਾ
ਨਹੀਂ ਸਹੀ ਗੱਲ ਹੈ, ਕਿਲੋ ਰਿਕਾਰਡ ਹੈ ਤੇਰਾ, ਸਹੀ ਗੱਲ ਕਰਦੇ ਨਿਗਾਹ ਜਾਈ
ਹਨਾ। ਕਰ ਦਈਏ ਛੋਟਾ ਜਿਹਾ ਹੀ, ਬਾਹਰ ਦੀ ਦੇ ਦਈਏ।
ਬਾਹਰ ਦੀ।
ਹਾਂ,
ਨਹੀਂ ਗੱਲ ਨਹੀਂ ਬਣੀ ਅਜੇ, ਸੱਠ ਅੰਦਰ ਕਰੀਏ।
ਸੱਠ ਅੰਦਰ ਕਿੰਨੀ ਕਰ ਦਈਏ? ਦੋ ਹਜ਼ਾਰ ਕਰ ਦਈਏ
ਨਹੀਂ ਦੋ ਨਾ ਕੀ ਬੰਨਾ
ਪੂਰਾ ਹੀ, ਪਚਵੰਜਾ ਹਜ਼ਾਰ ਦੀ,
ਪੂਰੇ ਹੀ ਡਾਰੇ। ਪਚਵੰਜਾ ਦੀ ਹੈਗੀ ਗੁੰਜਾਇਸ਼ ਕੋਈ ਕਰਦੇ ਜਿੱਥੇ ਛੋਟ ਹੀ ਕਰਨੀ।
ਸੌ ਰੁਪਿਆ ਹੀ
ਹਾਂਜੀ,
ਪੂਰੇ ਦੀ ਕਰ ਦਈਏ, ਪੰਜਾਹ ਦੀ,
ਪੰਜਾਹ ਮੈਂ ਦੇ ਅੰਦਰ ਕਰੀਏ।
ਪੰਜ ਸੌ ਕਰਤੀ ਹੈ ਪਰ ਕੋਈ ਦਊ ਪੂਰੀ, ਫਿਰ ਹਜ਼ਾਰ ਹੀ ਕਰਤੀ ਹੈ।
ਨਹੀਂ ਸਾਠ ਸਾਠ ਨਹੀਂ ਪਾਉਣੀ ਆਪਾਂ ਫਿਰ, ਹਜ਼ਾਰ ਹੀ ਕਰਦੇ ਫਿਰ। ਲਓ ਜੀ ਉਣੰਜਾ ਹਜ਼ਾਰ ਦੀ ਨਹੀਂ ਦਊਗਾ, ਨਹੀਂ ਲੱਭਣੀ, ਸਹੀ ਗੱਲ ਇਹ ਵਿਸ਼ਾਲ ਦੇ ਕੋਲੋਂ ਹੀ ਲੱਭਣੀਆਂ, ਬਿਲਕੁਲ ਜਾਇਜ਼ ਮੁੱਲ ਆ, ਬਿਲਕੁਲ ਨਗੀਨਾ, ਸਹੀ ਗੱਲ ਹੈ।
ਉਣੰਜਾ ਹਜ਼ਾਰ ਦੀ, ਪਰ ਵੱਛੀ ਨਾ ਕੋਈ ਦਊਗਾ, ਇੱਥੇ ਮਿਲਦੀ ਐ ਇਸੇ ਅੱਡੇ ਤੇ। ਮੁੰਦਰੀ ਦਾ ਨੱਕ ਨਹੀਂ ਹੈਗਾ, ਵੱਛੀ ਵਿਖਾ ਦਿੰਦੇ ਆ।
ਠੀਕ ਹੈ, ਕੋਈ ਨਹੀਂ ਜਵਾਕ ਦਿਖਾ ਦਿੰਦੇ ਆਪਾਂ। ਤੇ ਤੀਜੇ ਨੰਬਰ ਤੇ ਕਿਵੇਂ ਆ ਗਈ ਭਾਜੀ?
ਤੀਜੇ ਨੰਬਰ ਤੇ ਆ ਗਈ ਜਰਸੀ ਭਾਜੀ, ਜਰਸੀ ਆ ਗਈ ਜੱਗੇ ਵੀਰ।
ਲਓ ਜੀ ਜਰਸੀ ਆ ਗਈ ਜੇ, ਬਦਾਮੀ ਕਲਰ ਆ ਗਿਆ ਜੇ।
ਹਾਂਜੀ,
ਕਿ ਕਿੱਦਾਂ ਜੇ?
ਇਹ ਜੱਗੇ ਵੀਰ ਸੂਈ ਨੂੰ ਹੋ ਗਿਆ ਡੇਢ ਮਹੀਨਾ ਹੈ, ਦੁੱਧ ਹੈਗਾ ਇਹ ਨੌ ਕਿਲੋ, ਅੱਠ ਦੀ ਗਰੰਟੀ ਠੰਡਾ ਕਰਕੇ, ਸੂਆ ਦੂਜਾ ਹੀ।
ਠੀਕ ਆ ਠੀਕ ਆ, ਸੂਆ ਠੀਕ ਆ, ਸੂਆ ਦੂਸਰਾ, ਨਵੀਂ ਆ ਵੈੜ ਬਿਲਕੁਲ।
ਹਾਂਜੀ, ਨਵੀਂ ਵੱਛੀ ਆ, ਦੂਜੇ ਸੂਏ ਆ।
ਤੇ ਥਣ ਜਿਹੜਾ ਐਨ ਮੁੱਠੀਦਾਰ ਲੱਗਾ ਕਰਮ ਵਾਲੀ ਦਾ, ਨਾੜਾ ਨੂੜਾ ਵੀ ਚੱਡੇ ਤੇ ਕਾਫੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਦੁੱਧ ਨੌ ਹੋਊਗਾ ਪਰ ਅੱਠ ਦੀ ਗਰੰਟੀ।
ਤੇ ਚਵਾਈ ਕੋਈ ਪੂਰ ਛਟਾ ਨਾ ਇੱਚ ਤੇ ਨਾ ਚ ਕਿਸੇ ਚ ਨਾ ਆਊਗਾ, ਪੂਰੀਆਂ ਫੁੱਲ ਰਿਪੋਰਟਾਂ ਓਕੇ ਵੱਛੀ ਦੀਆਂ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ, ਖੋਲ ਦਿਓ ਵੀਰ ਜੀ ਨੂੰ।
ਹਾਂਜੀ, ਲਓ ਜੱਗੇ ਵੀਰ,
ਲਓ ਜੀ ਫੁੱਲ ਰਿਪੋਰਟਾਂ ਦਾ ਓਕੇ ਆ ਵੀਰ,
ਤੈਨੂੰ ਪਤਾ ਆਪਾਂ ਗਲਤ ਮਾਲ ਲਿਆਈਦਾ ਨਹੀਂ ਆ, ਮਹਾ ਮਹਾਰਾਜ ਦੀ ਕਿਰਪਾ ਨਾਲ ਨਾਮ ਬਣਿਆ ਹੈ।
ਨਾ ਫਾਇਦਾ ਹੀ ਕੋਈ ਨਹੀਂ। ਤੇ ਇੱਕ ਘੱਟ ਪਾ ਲਓ, ਭਲਾ ਕੀ ਚੱਕਰ ਆ, ਸਾਫ਼ ਹੋਵੇ ਨਾ, ਨਾ ਕੋਈ ਲਾਮਾ ਤੇ ਨਾ ਕੋਈ ਡਰ ਤੇ ਨਾ ਕੋਈ ਸ਼ੱਕ।
ਹਾਂਜੀ ਹਾਂਜੀ,
ਚੱਡਾ ਚੰਗਾ ਕਰਮ ਵਾਲੀ ਨੂੰ ਤੇ ਡੇਢ ਮਹੀਨਾ ਹੋ ਗਿਆ ਇਹਨੂੰ ਵੀ ਸੂਈ ਨੂੰ। ਦੁੱਧ ਨੌ ਹੋਊਗਾ ਪਰ ਅੱਠ ਦੀ ਫੁੱਲ ਗਰੰਟੀ ਆ ਵੀਰ ਦੀ। ਪਿਓਰ ਜਰਸੀ ਆ ਗਈ ਜੇ।
ਇਹਨਾਂ ਦੀ ਫੈਟ ਕੁਆਲਿਟੀ ਬੜੀ ਚੰਗੀ।
ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਠੰਡ ਤੇ ਨਾ ਕੋਈ ਗਰਮੀ ਦੀ ਪਰਵਾਹ।
ਹਾਂਜੀ ਜੱਗੇ ਵੀਰੇ, ਲਾ ਦਈਏ ਆਫਰ ਹੀ।
ਇਹਦਾ ਕਰੀਏ ਫਿਰ ਮੁੱਲ ਨਿਕਾ ਆਫਰ ਲਾ ਦਈਏ ਤੇ।
ਲੈ ਫਿਰ ਤੇਰਾ ਭਰਾ ਕਰਦਾ ਲੱਗਿਆ ਅੱਜ ਛੋਟਾ ਜਿਹਾ ਮੁੱਲ ਦਾ।
ਠੀਕ ਆ,
ਪੰਜੀ ਦੀ ਦੇ ਦਈਏ।
ਪੰਜੀ ਦੀ ਅਜੇ ਨਹੀਂ ਆਇਆ ਟਿਕਾਣੇ ਕੰਮ।
ਹਾਂ, ਨਹੀਂ ਆਈ।
ਨਹੀਂ ਅਜੇ
ਬਾਈ ਦੀ ਨਹੀਂ ਗੱਲ ਬਣੀ।
ਨਹੀਂ ਬਣੀ।
ਦੱਸ ਦੇ ਫਿਰ ਛੰਡ ਕੇ ਇੱਕੋ ਹੀ ਤੂੰ ਵੀ
ਦੱਸ ਦੋ। ਹਾਂ ਨਹੀਂ ਬਰਾਬਰ ਹੀ ਕਰਦੀ ਏ, ਕਰਦੇ ਅੰਦਰ ਮੈਂ ਦੇਣਾ।
ਬਰਾਬਰ ਹੀ। ਵੀਹ ਦੀ, ਉੱਨੀ ਹਜ਼ਾਰ ਦੀ ਜਾਣਦੀ ਭਾਈ ਕੋਈ ਦਊਗਾ ਨਾ ਨਾ ਹੈਗੇ ਕਿ ਨਹੀਂ ਵਿਸ਼ਾਲ ਕੋ ਵਾਲਾ ਕੰਮ
ਲਓ ਜੀ, ਉੱਨੀ ਹਜ਼ਾਰ ਦੀ ਬਿਲਕੁਲ ਜਾਇਜ਼। ਨਹੀਂ ਲੱਭਣੇ ਆਹ ਰੇਟ, ਨਹੀਂ ਉਹ ਲੱਭਣੇ ਕਿਤੇ ਉਵੇਂ। ਨਹੀਂ, ਸਹੀ ਗੱਲ ਆ, ਸਾਰਾ ਮਨਾ ਇਲਾਕਾ ਕੋਈ ਘੁੰਮ ਲੂ ਨਾ ਤੇ ਆਹ ਰੇਟ ਨਹੀਂ ਲੱਭਣਾ, ਸਹੀ ਗੱਲ ਆ।
ਸਾਰੇ ਵਰਲਡ ਚ ਨਾ ਮਿਲੂ ਏਦਾਂ ਦੀ। ਆਹੋ ਗੱਲ।
ਲਓ ਜੀ, ਰੇਟ ਵਿਸ਼ਾਲ ਦੇ ਬਿਲਕੁਲ ਹੀ ਉੱਡਦੀਆਂ ਵਾਲੇ ਹੁੰਦੇ ਆ।
ਹਾਂਜੀ, ਆ ਗਈ ਐਂਡ ਤੇ ਫਾਰਮ ਵਾਲੀ ਉੱਚੀ।
ਤੇ ਐਂਡ ਤੇ ਕਿਵੇਂ ਆ ਗਈ ਭਾਜੀ? ਫਾਰਮ ਵਾਲੀ ਤੇ ਕੱਦ ਬੜਾ ਤਕੜਾ ਇਹਦਾ ਨਾ, ਉਹਦੇ ਨਾਲੋਂ ਉੱਚੀ, ਸਹੀ ਗੱਲ ਆ।
ਵੇਖੋ ਵੀਰ ਜੀ, ਉਹਨੋਂ ਵੀ ਉੱਚੀ, ਐਡੀ ਐਡੀ ਉੱਚੀ ਵੈੜ, ਉਹਦੀ ਭੈਣ ਹੀ ਆ ਕਿ।
ਉਹਦੀ ਭੈਣ ਹੀ ਲੱਗਦੀ ਏ। ਅੱਛਾ, ਤੇ ਇਹ ਕਿਵੇਂ ਜੇ?
ਹਾਂਜੀ, ਇਹ ਕੋਲ ਦੁੱਧ ਹੈ ਜੱਗੇ ਵੀਰ ਨੌ ਕਿਲੋ, ਅੱਠ ਦੀ ਗਰੰਟੀ ਦੋਵਾਂ ਕੋ, ਅੱਠ ਅੱਠ ਨੌ ਨੌ ਕਿਲੋ, ਅੱਠ ਹਜ਼ਾਰ ਲੀਟਰ ਵਾਲਾ ਠੰਡਾ ਕਰਕੇ।
ਅੱਛਾ ਜੀ, ਠੀਕ ਹੈ, ਠੀਕ ਆ।
ਤੇ ਵੱਛੀ ਦਾ ਥਣ ਵਿਖਾ ਲਾਗੇ ਤੂੰ, ਲਿਆ ਮੇਰਾ ਭਰਾ ਕੈਮਰਾ। ਵੇ ਥਣ ਜਿੱਦਾਂ ਸੁੰਬਾ ਨਹੀਂ ਹੁੰਦਾ, ਉਹ ਕੰਮ ਹੀ ਆ।
ਲਓ ਜੀ, ਥਣ ਬਹੁਤ ਹੀ ਬਾਕਮਾਲ ਲੱਗਾ। ਸਹੀ ਗੱਲ ਹੈ, ਸਹੀ ਗੱਲ। ਇੱਕੋ ਨੌ ਆ
ਨੌ ਆ ਪਰ ਅੱਠ ਦੀ ਗਰੰਟੀ ਠੰਡਾ ਕਰਕੇ।
ਸੂਆ।
ਸੂਆ ਦੂਜਾ।
ਲਓ ਜੀ, ਸੂਆ ਦੂਸਰਾ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਹੋ ਗਏ ਇਹਨੂੰ ਤੇ ਦੋ ਮਹੀਨੇ, ਦੋ ਮਹੀਨੇ ਹੋ ਗਏ ਸਚਾਈ ਜਿਹੜੀ।
ਦੋ ਮਹੀਨੇ ਹੋ ਗਏ, ਠੀਕ। ਨਹੀਂ, ਸੱਚ ਸੱਚ ਹੀ, ਸਹੀ ਗੱਲ ਹੈ।
ਹਾਂਜੀ, ਸੱਚ ਵਾਲਾ ਕੰਮ।
ਤੇ ਖੋਲ ਦਿਓ ਵੀਰ ਜੀ ਇਹਨੂੰ ਵੀ, ਕੱਦ ਬਹੁਤ ਹੀ ਚੰਗਾ ਆ ਗਿਆ ਵਾ।
ਲਓ ਜੱਗੇ ਵੀਰ, ਥਣ ਥੁਣ ਬੜਾ ਮੇਰਾ ਵੀ ਤਿਆਰ, ਗਾਂ ਫੇਰ ਰੁਪਈਆਂ ਦੀ ਆ।
ਚਲੋ ਗਾਂ ਬਣ ਗਈਆਂ ਤੇ ਗਾਂ ਫੇਰ ਰੁਪਈਆਂ ਦੀਆਂ ਹੈ, ਬਰੀਡ ਦੇ ਵਿੱਚ ਆ।
ਹਾਂਜੀ,
ਤੇ ਇਹਨਾਂ ਦੀ ਵੀ ਫੈਟ ਕੁਆਲਿਟੀ ਚੰਗੀ, ਤੁਹਾਨੂੰ ਪਤਾ ਕਿ ਕ੍ਰੋਸ ਦੇ ਵਿੱਚ ਹਮੇਸ਼ਾ ਹੀ ਜਿਹੜਾ ਪਸ਼ੂ ਹੋਵੇ ਫੈਟ ਕੁਆਲਿਟੀ ਚੰਗੀ ਹੁੰਦੀ ਆ।
ਪਰ ਜੱਗੇ ਵੀਰ ਹਾਈਟ ਲੈਂਥ ਨਾ ਉਹ ਵੱਡੀ ਗਲਤੀ ਨਾ ਉਹ ਲੰਮੀ ਆ।
ਨਹੀਂ ਨਹੀਂ, ਕੱਦ ਵੱਲੋਂ ਕੋਈ ਸ਼ੱਕ ਨਹੀਂ, ਕੱਦ ਕੁੱਦ ਚੰਗਾ ਵਾ ਕਰਮ ਵਾਲੀ ਦਾ। ਚਲੋ ਕੋਈ ਭਰਾ ਸੇਵਾ ਵਾਲਾ ਖੜੇ ਤੇ ਦੁੱਧ ਦਾ ਵੀ ਫਰਕ ਪੈ ਜੂਗੀ।
ਹਾਂ, ਤੁਹਾਨੂੰ ਪਤਾ ਇੱਕ ਗੱਲ ਹੋਰ ਜੱਗੇ ਵੀਰ, ਇਹ ਤੇ ਪਰੀਆਂ ਹੀ ਆ ਕਿ ਹੈ।
ਤੇ ਜੇ ਬਣ ਗਈਆਂ ਤੇ ਗਾਂ ਫਿਰ ਲੱਖ ਲੱਖ ਰੁਪਈਏ ਦੀਆਂ ਵੈੜਾਂ ਵਾ ਭਰੀਆਂ, ਸਹੀ ਗੱਲ ਆ।
ਇਹ ਜੱਪੇ ਠੱਪੜਾ ਬੈਠਦਾ ਸੋਹਣੀਆਂ ਲੱਗਦੀਆਂ।
ਤੇ ਮੰਨ ਲਓ ਖੁਰਲੀ ਤੇ ਬੰਨੀਆਂ ਵੀ ਸੋਹਣੀਆਂ ਲੱਗਦੀਆਂ, ਸਹੀ ਗੱਲ। ਇਹਦਾ ਫਿਰ ਮੁੱਲ?
ਹਾਂਜੀ, ਇਹਦਾ ਮੁੱਲ ਕਰਨ ਨੂੰ ਪੰਜੀ ਕਰਦੇ ਆ, ਮੁੱਲ ਆਪਾਂ ਪਾ ਦਨੇ ਬਰਾਬਰ ਹੀ।
ਅੱਛਾ ਜੀ, ਬਰਾਬਰ ਬਰਾਬਰ, ਸਹੀ ਗੱਲ। ਤੇਰਾਂ ਤੇਰਾਂ ਆਪਾਂ ਏਡਾ ਏਡਾ, ਸਹੀ ਗੱਲ ਆ ਜੀ।
ਤੇਰਾ ਭਰਾ ਤੈਨੂੰ ਪਤਾ ਏਡੇ ਏਡੇ ਹੀ ਪਾ ਦਿੰਦਾ ਮੁੱਲ ਹੈ।
ਕਰ ਦਈਏ ਹਰੇ ਵੀ ਜੈ ਜਸ ਨੂੰ ਹੀ
ਜਾਂਦੀ ਉਹਨੇ ਦੀ ਕਰ ਦਈਏ ਤੂੰ ਹੋਰ ਮਾਣ
ਕਰ ਦਈਏ।
ਯਾਰ, ਇਹ ਚ ਹੋਰ ਛੱਡ ਦੇ ਉਹਦੇ ਨਾਲੋਂ ਵੀ ਅਠਾਰਾਂ ਹਜ਼ਾਰ ਰੁਪਏ ਦੀ।
ਕਿੰਨੇ ਦੀ? ਦੱਸ ਦੋ ਮੜ ਜਾ।
ਹਾਂ ਨਾ ਵੇਖ ਲਾ ਵਸ਼ੀ, ਨਹੀਂ ਨਾ ਲੱਭਣੇ, ਵੇਖ ਲਾ ਪਰੀ
ਲਓ ਜੀ, ਅਠਾਰਾਂ। ਆਹ ਰੇਟ ਨਹੀਂ ਲੱਭਣੇ ਕਦਿਓ, ਨਹੀਂ ਹੋ ਲੱਭਣੇ, ਸਹੀ ਗੱਲ ਏ, ਪਰੀ ਆ, ਸਹੀ ਗੱਲ ਆ।
ਤੇ ਪਰ ਵਸ਼ੀ ਵੇਖ ਲਾ ਨਹੀਂ ਇੰਨੇ ਦਾ ਜੱਗੇ ਵੀਰ ਉਹ ਵਸ਼ੀ ਨਹੀਂ ਮਿਲਦੀ।
ਮਤਲਬ ਅਠਾਰਾਂ ਹਜ਼ਾਰ ਦੀ ਤੇ ਮੰਨ ਲਓ ਵੱਛੀ ਨਹੀਂ ਮਿਲਦੀ ਆਮ ਸਾਂਭਣ ਨੂੰ, ਨਹੀਂ ਮਿਲਦੀ, ਸਹੀ ਗੱਲ ਆ।
ਤੇ ਪਰ ਨਾਲ ਦੁੱਧ ਵੀ ਅੱਠ ਕਿਲੋ, ਫੇਰ ਰਕਮ ਦੀ ਲੱਖੋਂ ਬਾਹਰ ਹੀ ਆ ਕੇਸ।
ਨਾਲ ਦੁੱਧ ਵੀ ਯਾਰ, ਗਾਂ ਬਣ ਗਈ ਤੇ ਫਿਰ ਲੱਖ ਰੁਪਈਏ ਦੀ ਰਕਮ ਦੀ ਆ, ਲੱਖੋਂ ਬਾਹਰ ਹੀ ਆ, ਪਰ ਲੱਖ ਦੀ ਲਾ ਦੂੰ।
ਹਾਂਜੀ, ਲੱਖ ਦੀ ਲਾ ਮੇਰਾ ਭਰਾ,
ਬਿਲਕੁਲ ਸਹੀ ਗੱਲ ਹੈ। ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਤੇ ਰੇਟ ਵਿਸ਼ਾਲ ਵਾਲੇ ਨਹੀਂ ਜੇ ਲੱਭਣੇ ਕਿਤੇ ਵੀ,
ਇਹ ਛੋਟੇ ਜਿਹੇ ਮੁੱਲ ਪਾ ਦਿੰਦਾ ਤੇਰਾ ਭਰਾ। ਆ ਵੇਖ ਆ ਵਸ਼ੀ ਕਿਤੇ ਵੇ ਆ ਵਸ਼ੀ
ਸਹੀ ਗੱਲ ਆ। ਤੇ ਬਾਕੀ ਸੋਹਣ ਪੁਣੀਆਂ ਵੈੜ ਦੇ ਵਿੱਚ ਬਹੁਤ ਹੁੰਦੀਆਂ। ਬਾਕੀ ਆ ਚੱਡਾ ਤੁਸੀਂ ਵੇਖ ਸਕਦੇ ਜੇ। ਤੇ ਇਹਦਾ ਜਵਾਕ ਆਪਾਂ ਦਿਖਾ ਦੀ, ਜਵਾਕ ਦਿਖਾ ਦੀ ਆ।
ਗੈਪ ਸਾਈਜ਼ ਤੇ ਥਣ। ਆ ਜਾਓ, ਆਓ ਰੇ ਵਸ਼ੀ ਓਏ।
ਆਓ ਬੜੀ। ਅੱਛਾ,
ਹਾਂਜੀ ਹਾਂਜੀ,
ਠੀਕ ਹੈ ਜੀ, ਆਹ ਵਾਲਾ ਜਵਾਕ ਜਿਹੜਾ ਜਿਹੜੇ ਆਪਾਂ ਦੂਜੇ ਨੰਬਰ ਤੇ ਦਿਖਾਈ ਸੀ। ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਕੋਈ ਵੀ ਬਾਰਾਂ ਕੁ ਦਿਨ ਹੋ ਗਏ ਆ, ਕੋਈ ਵੀਰ ਭਰਾ ਪੰਦਰਾਂ ਦਿਨ ਲਾ ਲੇ। ਹਾਂਜੀ।
ਠੀਕ ਹੈ, ਠੀਕ ਹੈ, ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਯਾਰ ਸਾਰੇ ਪਸ਼ੂ ਪਾਲਕ ਭਰਾਵਾਂ ਦਾ।